ਗੋਭੀ ਲਓ ਚਾਲੀ ਰੁਪਏ ਕਿਲੋ, ਮੂਲੀਆਂ ਲਓ ਦਸ ਰੁਪਏ ਕਿਲੋ। ਆਹੀ ਨਾ ਭਾਊ। Hello guys, welcome to my new vlog. ਆਹਾ ਹਾ ਹਾ ਹਾ।
ਤੇ ਇੱਧਰ ਨੂੰ ਗਾਇਸ, ਹੁਣ ਅਸੀਂ ਜਾਂਦੇ ਆ ਘੁੰਮਣ ਫਿਰਨ।
ਹਾਂ ਲੈ ਬਸ ਇੰਨਾ ਹੀ ਕਹਿਣਾ। ਹਾਂ, ਤੇ ਹੋਰ ਮੈਂ ਕਿਹਾ ਹੀ ਨਹੀਂ, ਕਹਿੰਦਾ ਨਾ ਜਾਂ ਸਵਾਗਤ ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਹੋਰ ਮੈਂ ਚੇਤਾ ਭੁੱਲ ਗਿਆ ਕਹਿਣ ਤੋਂ।
ਠੀਕ ਆ, ਠੀਕ ਆ।
ਚਲੋ ਇਦਾਂ ਹੁਣ ਵਲੌਗ ਕੰਟੀਨਿਊ ਰਹੂ, ਇਦਾਂ ਚੱਲੀ ਜਾਊਗਾ। ਸਬਜ਼ੀ ਵੀ ਅਸੀਂ ਵੇਚ ਆਏ ਅੱਜ ਦੇ ਹੈ,
ਆ ਆ ਵੀਲ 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 ਚੈੱਕ ਕਰ, ਗੱਡੀ ਦੇ ਵੀਲ ਚੈੱਕ ਕਰ।
ਸੋਹਣੇ ਲੱਗਦੇ ਨਾ।
ਫੁੱਲ ਆਏ ਹਲੇ ਨਾ।
ਬਸ ਕੱਟ ਉਹ ਚੱਕੜ ਜਿਹੇ ਨੇ ਕੰਮ ਖਰਾਬ ਕੀਤਾ। ਬਾਕੀ ਅਸੀਂ ਸਬਜ਼ੀ ਵੇਚ ਆਏ ਆ, ਮੈਂ ਵਿੱਚ ਕਲਿੱਪ ਲਾ ਦੂੰ ਸਬਜ਼ੀ ਵਾਲੀ ਵੀ ਹੁਣੀ ਤੇਰੇ ਕੋ ਪਈ। ਚਲੋ ਠੀਕ ਹੈ, ਮਿਲਦੇ ਬਾਅਦ ਘੜੀ ਕੁ ਨੂੰ। ਜਾਂਦੇ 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 ਲੋਕੀ ਸਾਡੇ ਮੂੰਹ ਵਾਲਾ ਬੜਾ ਵੇਂਦੇ ਆ ਵੀ ਇਹ ਕੀ ਕੈਮਰਾ ਚੁੱਕ ਕੇ ਤੁਰੇ ਫਿਰਦੇ ਆ। ਸਾਨੂੰ ਆਪਣੇ ਆਪ ਨੂੰ ਮਤਲਬ ਵੀ ਕਿਸੇ ਵੇਲੇ ਹੁੰਦਾ ਵਾ ਮਨ 'ਚ।
ਤਾਂ ਗਾਇਸ, ਹੁਣ ਮੈਂ ਬਣਾਉਣਾ ਵਲੌਗ, ਵੇਖੋ ਤੁਹਾਨੂੰ ਮੈਂ ਬਣਾ ਕੇ ਬਣਾਉਣਾ ਹੁਣ ਵਲੌਗ।
ਅੱਜ ਦਾ ਵਲੌਗ ਮੇਰਾ ਫਿਰ ਇੰਦਰ ਹੀ ਬਣਾਊਗਾ।
ਨਹੀਂ ਨਹੀਂ, ਬਣਾਉਂਗਾ ਨਹੀਂ, ਮੈਂ ਇੱਕ ਕਲਿੱਪ ਲਾਉਂਗਾ, ਕਿਉਂਕਿ ਲੋਕੀ ਵੇਂਦੇ ਆ ਵੀ ਖਣੀ ਇਹ ਕੀ ਕਰੀ ਫਿਰਦੇ, ਕੈਮਰਾ ਚੁੱਕ ਕੇ ਕਰਨ ਕੀ ਡਏ ਆ ਇਹ। ਪਰ ਸਾਨੂੰ ਪਤਾ ਇਸ ਚੀਜ਼ ਦਾ ਰਿਜ਼ਲਟ ਕੀ ਆ, ਠੀਕ ਆ।
ਆਹੋ
ਤੇ ਬਾਕੀ ਠੀਕ ਆ, ਜਿਹਨੂੰ ਨਹੀਂ ਪਤਾ ਇਹ ਚੀਜ਼ ਬਾਰੇ ਵੀ ਇਹ ਹੁੰਦਾ ਕੀ ਆ, ਉਹ ਵੇਖੋ ਤਾਂ ਪਿੱਛੇ ਭਾਂ ਭਾਂ ਵੇਖਣ ਦਾ।
ਆਹੋ, ਵੀ ਕੀ ਕਰਨ ਡਏ ਆ।
ਚਲੋ ਕੋਈ ਗੱਲ ਨਹੀਂ, ਠੀਕ ਆ, ਚੱਲਦਾ
ਅੱਜ ਕੱਲ ਵੈਸੇ ਵੀ ਨਾ ਆਮ ਜੀ ਗੱਲ ਹੋ ਗਈ ਇੱਕ ਵਲੌਗ ਬਣਾਉਣਾ, ਭਲੇ ਹਰੇਕ ਦੇ ਵੱਸ ਦੀ ਗੱਲ ਵੀ ਨਹੀਂ ਆ।
ਨਾ। ਹਰ ਇੱਕ ਬੋਲਿਆ ਨਹੀਂ ਨਾ ਜਾਂਦਾ, ਕੈ
ਹਰ ਕੋਈ ਬਣਾ ਵੀ ਨਹੀਂ ਸਕਦਾ, ਹਰ ਕੋਈ ਬੋਲ ਵੀ ਨਹੀਂ ਸਕਦਾ।
ਬੜੀ ਤੇਜ਼ ਆਉਂਦਾ ਮੁਲਕ ਕੈਮਰੇ, ਹਰ ਇੱਕ ਕੋ ਬੋਲਿਆ ਵੀ ਨਹੀਂ ਜਾਂਦਾ। ਤੇ ਸਾਡਾ ਤਾਂ ਹੁਣ ਝੱਗ ਜਿਹਾ ਖੁੱਲਾ ਵੀ ਇੰਨਾ ਨਹੀਂ ਰਹਿ ਗਿਆ, ਸੌ ਚ ਹੋ ਸਕਦਾ ਪੰਜ ਦਸ ਪਰਸੈਂਟ ਰਹਿੰਦਾ ਹੋਵੇ, ਪਰ ਬਾਕੀ ਨੱਬੇ ਪਰ ਨੱਬੇ ਪਰਸੈਂਟ ਤੇ ਅਸੀਂ ਖੁੱਲ ਗਏ ਆ ਮਤਲਬ।
ਨਹੀਂ ਹੁਣ ਨਹੀਂ ਰਹਿ ਗਿਆ ਮੇਰੇ ਹਿਸਾਬ ਨਾਲ ਤਾਂ ਨਹੀਂ ਰਹਿ ਗਿਆ। ਖੁੱਲ ਗਏ ਮਤਲਬ ਵੀ ਗੱਲਾਂ ਕਰਨ ਵਿੱਚ ਖੁੱਲ ਗਏ ਆ ਕੋਈ।
ਵੀ ਉਹਨਾਂ ਦੀ ਸੰਗ ਸ਼ਰਮ ਇੰਨੀ ਨਹੀਂ ਹੈਗੀ, ਕੈਮਰਾ ਕੈਮਰਾ ਫੇਸ ਕਰ ਸਕਦੇ ਹਾਂ ਅਸੀਂ ਜਿੱਥੇ ਮਰਜ਼ੀ।
ਹਾਂ ਹੁਣ ਨਹੀਂ ਹੋ ਰਹਿ ਗਿਆ। ਹਾਂ ਜਿੱਥੇ ਮਰਜ਼ੀ ਇਹ ਕੈਮਰਾ ਫੇਸ ਕਰ ਸਕਦੇ ਆ।
ਸਾਡੇ ਜਿਹੜੀ ਟਾਕ ਸਕਿੱਲ ਆ, ਗੱਲ ਕਰਨ ਦੀ ਸਾਡੀ ਸਕਿੱਲ ਜਿਹੜੀ ਆ, ਉਹ ਇੰਪਰੂਵ ਹੋਈ ਹੋਈ ਆ।
ਹਾਂ ਚੈੱਕ ਕਰੋ। ਹਾਂ ਹਾਂ ਹੈਂ ਜਹਾਜ਼ ਆ ਰਿਹਾ, ਜਹਾਜ਼, ਦੇਸੀ ਜਹਾਜ਼,
ਤੇ ਹੈਗਾ ਕਰੋ ਮਿੱਤਰੋ, ਜਹਾਜ਼ ਇਹਦੇ ਹੋਰ ਹੀ ਸਾਰਾ ਕੰਮ ਜਿਹਾ ਬਣਿਆ ਦਾ।
ਦੇਸੀ ਜਹਾਜ਼ ਰਾ ਜਾਣ ਡਿਆ। ਮੈਂ ਹਿੰਦੀ ਬੋਲੀ ਜਾਣਾ ਫਿਰ ਚੇਤਾ ਭੁੱਲ ਗਿਆ ਮੈਨੂੰ, ਤੇ ਮੈਨੂੰ ਲੱਗਾ ਇੰਦਰ ਬਣਾਉਣ ਹਿੰਦੀ ਵਲੌਗ।
ਤਾਂ ਠੀਕ, ਨਹੀਂ ਨਹੀਂ, ਇਹ ਵਲੌਗ ਤੇ ਲੱਗਦਾ ਪੰਜਾਬੀ ਚ ਆ, ਕੋਈ ਗੱਲ ਨਹੀਂ। ਇੱਧਰ ਚੈੱਕ ਕਰੋ ਤੁਸੀਂ ਵੀ, ਆ ਲੋਕੇਸ਼ਨ ਚੈੱਕ ਕਰੋ, ਜਿੱਦਾਂ ਮਤਲਬ ਮਗਰੋਂ ਸੂਰਜ ਢਲਣ ਡਿਆ ਨਾ ਥਾਂ ਨੂੰ, ਤੇ ਉਹ ਤਰੀਕੇ ਦੇ ਨਾਲ ਮਤਲਬ ਹੋਇਆ ਪਿਆ ਆ ਮੌਸਮ ਸਾਰਾ ਵਧੀਆ ਵਧੀਆ।
ਹੂੰ ਇਹਦੇ ਝੋਨੇ ਝਾਨੇ ਸਾਰੇ ਵੱਢੇ ਗਏ।
ਠੰਡ ਤੇ ਹੋ ਗਈ ਵੈਸੇ ਹੁਣ।
ਗਾਇਸ ਨੂੰ ਇਹ ਵਿਖਾ ਦਿਓ ਹਮਾਰੇ ਗਾਇਸ ਕੋ।
ਝੋਨੇ ਝੋਨੇ ਵੱਢੇ ਗਏ ਗਾਇਸ,
ਸਾਡੇ ਗਾਇਸਾਂ ਸਾਡੇ ਗਾਇਸਾਂ ਨੂੰ ਵਿਖਾਉਣਾ ਚਾਹੀਦਾ ਨਾ, ਅਸੀਂ ਇਹ ਵਿਖਾਉਣਾ ਨਾਲ ਝੋਨੇ ਵੱਢ ਗਏ।
ਝੋਨੇ ਵੱਢੇ ਗਏ ਆ। ਹੁਣ ਅੱਗੇ ਕਣਕਾਂ ਬੀਜਤੀਆਂ ਇੱਥੇ, ਇਹ 'ਚ ਤਾਂ ਕਣਕ ਬੀਜਤੀ ਮੈਨੂੰ ਲੱਗਦਾ ਹਨਾ।
ਹੂੰ ਸਹੀ ਆ।
ਚਲੋ ਠੀਕ ਆ, ਹੁਣ ਫਿਰ ਬਾਕੀ ਸੜਕ 'ਚ ਵੀ ਸਾਰਾ ਵਲੌਗ ਕੱਢਣਾ ਆਪਾਂ, ਇੱਧਰ ਉੱਧਰ ਵੀ ਕੱਢਾਂਗੇ।
ਹਾਂ ਆਹ ਵਾਲਾ ਰੁੱਖ ਜਾਣਾ ਇਹ ਕੰਮ ਕਰਿਆ ਘਰੇ
ਤੇ ਹੁਣ ਜਾਂਦੇ ਆ। ਉਹ ਜਿਹੜੀ ਆਡੀ ਖਲੋ ਗਈ ਜੇ, ਆਡੀ ਆ ਨਾਲੇ ਮਰਸਡੀ ਤੇ ਨਹੀਂ ਆ ਮੈਨੂੰ ਲੱਗਦਾ ਉਹ।
ਐਂ ਲੱਗਦਾ ਰੁੱਖ ਘਰੇ ਲੈ ਕੇ ਲਾਉਣਾ।
ਉਹ ਗੱਡੀ ਆਡੀ ਆ, ਮਰਸਡੀ ਤੇ ਨਹੀਂ ਆ।
ਕਿਹੜੀ?
ਆਹ ਜਿਹੜੀ
ਆਹੋ ਆਡੀ ਕਹਿਣਾ ਚੇਤਾ ਭੁੱਲ ਗਿਆ, ਮਰਸਡੀਜ਼ ਤੇ ਕਿਤੇ ਉਹ ਕਤਾਰਾ ਜਿਹਾ ਹੋ ਗਿਆ ਹੁੰਦਾ।
ਮਰਸਡੀ ਤੇ ਨਹੀਂ, ਆਡੀ ਆ, ਆਡੀ ਚਾਰ ਕੜਿਆਂ ਵਾਲੀ।
ਇਹ ਆਡੀ ਆ ਇੱਕ ਹੀ।
ਠੀਕ ਆ, ਬਾਅਦ ਕੰਟੀਨਿਊ ਕਰ ਲੂ ਆਪੇ ਵਲੌਗ ਇਹ। ਆ ਇੱਥੇ ਡੈ ਮੈਕ ਚ ਬੋਲਣ ਸਾਰੇ ਨੇ, ਮੈਕ ਮੇ ਬੋਲ ਰਹੇ ਸਭੀ ਕੇ ਸਭੀ।
ਗੋਭੀ ਲਓ ਚਾਲੀ ਰੁਪਏ ਕਿਲੋ, ਮੂਲੀਆਂ ਲਓ ਦਸ ਰੁਪਏ ਕਿਲੋ। ਦਸ ਹੀ ਆ ਨਾ ਭਾਊ? ਮੂਲੀਆਂ ਦਸ ਹੀ ਆ। ਗਾਜਰਾਂ ਵੀ ਚਾਲੀ ਰੁਪਏ ਕਿਲੋ। ਆਲੂ ਲਓ, ਗਾਜਰਾਂ ਲਓ, ਆਲੂ, ਗੋਭੀ।
ਇੱਥੇ ਤਾਂ ਸਾਰੇ यहाँ पर सभी जगह सभी सब्जी बेच रहे हैं, सब्जी।
कैसा लग रहा सब्जी ਵੇਚ ਕੇ? ਸੋ ਗਾਇਸ, ਹੁਣ ਜਾਂਦੇ ਦੁੱਧ ਲੈਣ, ਮੈਂ ਤੇ ਇੰਦਰ ਦੋਵੇਂ ਜਣੇ ਜਾਵਾਂਗੇ ਤੇ ਆ ਡੱਬਾ ਫੜ ਲਿਆ ਤੇ ਚਲੋ ਜਾਂਦੇ ਆ ਜਾਂ ਦੁੱਧ ਲੈਣ ਦੇ ਨਾਲੇ ਵਲੌਗ ਬਣਾ ਲੈਂਦੇ ਥੋੜਾ ਬਹੁਤ, ਨਾਲੇ ਹੁਸਨ ਨੂੰ ਆਵਾਜ਼ ਦੇ ਲੈਂਦੇ ਘਰੇ ਹੋਇਆ ਤੇ ਆਜੂਗਾ, ਨਾ ਆ ਜਾਣਾ ਹੋਊਗਾ ਤੇ ਮਰਜ਼ੀ ਉਹਦੀ, ਆਪਾਂ ਕਹਿੰਦਾ ਜ਼ਿਆਦਾ ਜ਼ੋਰ ਨਹੀਂ ਲਾਉਣਾ, ਨਹੀਂ ਤੇ ਫਿਰ ਮੈਂ ਤੇ ਇੰਦਰ ਜਾਵਾਂਗੇ ਜਾਵਾਂਗੇ ਦੋਵੇਂ ਜਣੇ। ਚਲੋ ਬਈ
ਆ ਵੀਰ ਜੀ,
ਤੇ ਚਲੋ ਮਿਲਦੇ ਆ। ਹਾਂਜੀ ਸਰਦਾਰ ਜੀ, ਜਾਣਾ ਵਾ?
ਜਾਣਾ ਮੈਂ ਤੁਹਾਡੇ ਵੱਲ, ਤੁਹਾਡੇ ਵੱਲ ਹੀ ਭਰਾਵਾ ਆਉਣ ਹੀ ਲੱਗਾ ਤੇ ਤੁਹਾਡੇ ਵੱਲ ਹੀ ਆ ਵੇਲਾ, ਤੁਹਾਡੇ ਵੱਲ ਹੀ ਚੱਲਿਆ, ਇੱਥੇ ਰੁਕ ਗਿਆ।
ਹੈਂ ਕਹਿੰਦਾ ਜਰਨੈਲ ਏ
ਜੱਸ ਠੀਕ ਠਾਕ ਘੜੀ ਮਿਲ ਕੇ ਲਾਈਏ ਆਪਣੀ ਟੀਮ ਨੂੰ।
ਖੜਦੀ ਗੱਲ। ਆਓ
ਉਹ ਘੜੀ ਯਾਰ ਏਦਾਂ ਹੱਸ ਖੇਡ ਲਈਦਾ।
ਆ, ਚਲੋ ਠੀਕ ਹੈ, ਮਿਲਦੇ ਆ ਬਾਅਦ। ਸੋ ਗਾਇਸ, ਚੰਦਰਮਾ ਵੇਖੋ ਜੇ ਬਲਬ ਲੱਗਾ ਹੁੰਦਾ ਉਹ ਗੁਰਦੁਆਰੇ ਤੇ, ਮਨੇ ਬਲਬ ਬਲਬ ਨਹੀਂ, ਚੈੱਕ ਕਰੋ, ਚੰਦਰਮਾ ਹੈ ਚੰਦਰਮਾ।
ਚਲੋ ਜਾ ਭਰਾ, ਤੇਰਾ ਕਿੱਥੇ ਆ?